ਤੇ ਭਾਰਤ ਦੇ ਵਿੱਚ ਲਗਾਤਾਰ ਬਰਸਾਤ ਹੋ ਰਹੀ ਹੈ, ਉੱਥੇ ਹੀ ਪੰਜਾਬ, ਹਰਿਆਣਾ ਦੇ ਵਿੱਚ ਵੀ ਮੂਸਲਾਧਾਰ ਬਰਸਾਤ ਹੋਈ ਹੈ। ਇਸ ਬਰਸਾਤ ਨੂੰ ਕਣਕ ਦੀ ਫਸਲ ਦੇ ਲਈ ਬੜਾ ਹੀ ਲਾਹੇਵੰਦ ਮੰਨਿਆ ਜਾ ਰਿਹਾ ਹੈ, ਪਰ ਇਸ ਬਰਸਾਤ ਨੂੰ ਆਲੂ ਦੀ ਫਸਲ ਦੇ ਲਈ ਨੁਕਸਾਨਦਾਇਕ ਮੰਨਿਆ ਜਾ ਰਿਹਾ ਹੈ। ਤਰਨਤਾਰਨ ਦੇ ਵਿੱਚ ਵੀ ਆਲੂ ਉਤਪਾਦਕ ਕਿਸਾਨਾਂ ਦੀ ਲਗਾਤਾਰ ਪੈ ਰਹੀ ਬਰਸਾਤ ਨੇ ਚਿੰਤਾ ਵਧਾ ਦਿੱਤੀ ਹੈ, ਜਿਸ ਦਾ ਜਾਇਜ਼ਾ ਲਿਆ ਸਾਡੇ ਸਹਿਯੋਗੀ ਵਿਜੇ ਕੁਮਾਰ ਨੇ।
ਅ, ਤੁਸੀਂ ਦੇਖ ਰਹੇ indianews punjab, ਮੈਂ ਹਾਂ ਵਿਜੇ ਕੁਮਾਰ। ਅ, ਜਿਸ ਤਰ੍ਹਾਂ ਕਿ ਮੌਸਮ ਚੱਲਦੇ ਪਏ ਨੇ ਕਿ ਬਾਰਿਸ਼ ਹੋ ਜਾਂਦੀ ਹੈ ਤੇ ਬਾਰਿਸ਼ ਵਿੱਚ ਵੇਖਣ ਨੂੰ ਮਿਲਦਾ ਪਿਆ ਕਿ ਇਹ ਕਿਸਾਨਾਂ ਵੱਲੋਂ ਜਿਹੜੇ ਆ ਆਲੂ ਲਗਾਏ ਗਏ ਨੇ ਤੇ ਆਲੂਆਂ ਵਾਸਤੇ ਬਹੁਤ ਹੀ ਜ਼ਿਆਦਾ ਕਹਿੰਦੇ ਕਿ ਖਤਰਾ ਹੈ। ਕੋਹਰਾ ਜ਼ਿਆਦਾ ਪੈ ਜੇ ਤਾਂ ਵੀ ਖਤਰਾ ਹੈ। ਅਸੀਂ ਇਹ ਕਿਸਾਨਾਂ ਦੇ ਖੇਤਾਂ ਵਿੱਚ ਪਹੁੰਚੇ ਹਾਂ, ਪਹਿਲਾਂ ਤਾਂ ਤੁਹਾਨੂੰ ਦਿਖਾਵਾਂਗੇ ਤਸਵੀਰਾਂ ਜਰੀਏ। ਇਹ ਦੇਖ ਸਕਦੇ ਹੋ ਕਿ ਆਲੂ ਦੀ ਫਸਲ ਚਾਲੀ ਤੋਂ ਪੰਤਾਲੀ ਕਿੱਲੇ ਤੱਕ ਇਹ ਲਗਾਈ ਹੋਈ ਹੈ ਤੇ ਪਰ ਕੀ ਹੈ ਕਿ ਜਦੋਂ ਜ਼ਿਆਦਾ ਕੋਹਰਾ ਪੈ ਜਾਏਗਾ ਤੇ ਪੱਤੇ ਜਿਹੜੇ ਕਹਿੰਦੇ ਕਿ ਉਹ ਸੜ ਜਾਂਦੇ ਨੇ। ਅਗਰ ਬਾਰਿਸ਼ ਜ਼ਿਆਦਾ ਹੋ ਗਈ ਤਾਂ ਪਾਣੀ ਵਿੱਚ ਖੜਾ ਹੋਊਗਾ ਤੇ ਆਲੂ ਗਲ ਸਕਦਾ ਹੈ। ਸੋ ਆਲੂ ਅਸੀਂ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ ਤਸਵੀਰਾਂ ਜਰੀਏ। ਇਹ ਤੁਸੀਂ ਦੇਖ ਸਕਦੇ ਹੋ ਕਿ ਆਲੂ ਦੀ ਫਸਲ ਜਿਹੜੀ ਆ ਉਹ ਜਿਵੇਂ ਕਿ ਅਹ, ਕੋਹਰਾ ਜ਼ਿਆਦਾ ਹੋਵੇ, ਬਾਰਿਸ਼ ਜ਼ਿਆਦਾ ਹੋਵੇ ਤਾਂ ਛੋਟਾ ਆਲੂ ਛੋਟੇ ਜਿਹੜੇ ਹੋ ਜਾਂਦੇ ਨੇ ਤੇ ਅਗਰ ਪਾਣੀ ਰਹਾ ਦੇ ਵਿੱਚ ਤੇ ਗਲਣ ਦਾ ਵੀ ਖਤਰਾ ਹੈ। ਸੋ ਕਿਸਾਨ ਜਿਹੜੇ ਨੇ ਉਹ ਬਹੁਤ ਹੀ ਇਸ ਚੀਜ਼ ਦੇ ਵਿੱਚ ਚਿੰਤਤ ਨੇ ਕਿ ਆਲੂ ਜਿਹੜਾ ਵਾ ਬਹੁਤ ਹੀ ਇੱਕ ਜਿਹੜੇ ਕਿ ਕਹਿੰਦੇ ਨੇ ਕਿ ਘਰ ਦਾ ਪ੍ਰਧਾਨ ਹੈ, ਪਰ ਜੇ ਅਗਰ ਇਹਨਾਂ ਦੀ ਖੇਤੀ ਦੇ ਵਿੱਚ ਨੁਕਸਾਨ ਹੋਇਆ ਤੇ ਬਹੁਤ ਵੱਡਾ ਜਿਹੜਾ ਨੁਕਸਾਨ ਮੰਨਦੇ ਨੇ। ਤੇ ਸਾਡੇ ਨਾਲ ਕਿਸਾਨ ਹੈਗੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਅਹ ਕੀ ਨਾਂ ਜੀ ਤੁਹਾਡਾ?
ਬਲਜੀਤ ਸਿੰਘ ਜੀ।
ਅਹ ਬਲਜੀਤ ਸਿੰਘ, ਕਿੰਨੀ ਖੇਤੀ 'ਚ ਤੁਸੀਂ ਆਲੂ ਲਗਾਏ ਹੋਏ ਨੇ ਤੇ ਕੀ ਖਤਰਾ?
ਖਤਰਾ ਇਹ ਵਾ ਜੇ ਮੀਂਹ ਜ਼ਿਆਦਾ ਪੈ ਜਾਊਗਾ ਤੇ ਆਲੂ ਸਾਡਾ ਗਲਣ ਦਾ ਖਤਰਾ ਜ਼ਿਆਦਾ ਵਿੱਚ ਆ, ਨਾਲ ਵਿੱਚ ਚ- ਇਹਦੇ ਵਿੱਚ ਦਾਗ ਪੈ ਜਾਂਦਾ ਆਲੂ ਦੇ ਵਿੱਚ, ਤੇ ਜੇ ਕੋਰਾ ਜ਼ਿਆਦਾ ਪੈ ਗਿਆ ਤੇ ਪੱਤੇ ਸੜ ਜਾਣੇ ਸਾਡੇ ਸਾਰੇ। ਪੱਤੇ ਸੜਨਾ ਜਿਹੜੀ ਸਾਡੀ ਉਹ ਆਲੂ ਦੀ ਖੇਤੀ, ਉਹ ਜਿਹੜਾ ਝਾੜ ਘੱਟ ਨਿਕਲੂਗਾ, ਘੱਟ ਨਿਕਲਣਾ ਸਾਡਾ ਨੁਕਸਾਨ ਹੈ।
ਤੇ ਪਰ ਇਹ ਜਿਸ ਤਰ੍ਹਾਂ ਇਹ ਆਲੂ ਕਿੰਨਾ ਤੁਸੀਂ ਲਗਾਇਆ ਹੋਇਆ ਵਾ?
ਅਸੀਂ ਚਾਲੀ ਤੋਂ ਪੰਤਾਲੀ ਕਿੱਲੇ ਲਗਾਏ ਜੀ।
ਤੇ ਪਰ ਇਹ ਤੁਹਾਡੇ ਕੀ ਲੱਗਦਾ ਕਿ ਸਾਰੇ ਕਿਸਾਨਾਂ ਵਾਸਤੇ ਹੀ ਖਤਰਾ ਹੈ?
ਇਹ ਸਾਰੇ ਕਿਸਾਨਾਂ ਵਾਸਤੇ, ਸਾਰੀ ਕਿਸਾਨੀ ਵਾਸਤੇ ਖਤਰਾ ਵਾ ਜੀ। ਜੇ ਮੀਂਹ ਦਾ ਜਿਹੜਾ ਸਾਰੀ ਕਿਸਾਨੀ ਵਾਸਤੇ ਖਤਰਾ, ਜ਼ਿਆਦਾ ਮੀਂਹ ਪਊਗਾ ਤੇ ਆਲੂ ਗਲ ਜਾਣਗੇ, ਜੇ ਕੋਰਾ ਜ਼ਿਆਦਾ ਪਊ ਤੇ ਪੱਤੇ ਸਾਰੇ ਸੜ ਜਾਣੇ, ਸਾਡਾ ਝਾੜ ਘਟ ਜਾਣਾ ਸਾਰਾ।
ਤੇ ਪਰ ਇਹ ਫਿਰ ਮੀਂਹ ਦਾ ਤੇ ਕੋਰੇ ਦਾ ਫਾਇਦਾ ਕਿਸ ਫਸਲ ਨੂੰ ਪੈ ਸਕਦਾ?
ਇਹ ਤੇ ਜੀ ਕਣਕਾਂ ਨੂੰ ਜਿਵੇਂ ਫਾਇਦਾ ਵਾ, ਤੋਰੀ ਦੇ ਫਾਇ- ਜੇ ਸਰੋਂ ਨੂੰ ਹੈਗਾ ਵਾ ਫਾਇਦਾ ਹੈਗਾ, ਕਣਕ ਦੀ ਵਾਸਤੇ ਲਾ- ਲਾਹੇਵੰਦ ਆ ਮੀਂਹ, ਕੋਰਾ ਵੀ ਲਾਹੇਵੰਦ ਆ ਜੀ, ਤੇ ਆਲੂ ਦੀ ਜਿਹੜੀ ਫਸਲ ਉਹਦੇ ਵਾਸਤੇ ਨੁਕਸਾਨਵੰਦ ਹੈ ਜੀ।
ਬਿਲਕੁਲ ਜੀ, ਆਲੂ ਦੀ ਫਸਲ ਵਾਸਤੇ ਜਿਹੜਾ ਖਤਰਾ ਦੱਸ ਰਹੇ ਨੇ ਸਾਡੇ ਉਹਨਾਂ ਹੋਰ ਵੀ ਹੈਗੇ ਨੇ। ਇਹ ਕੀ ਨਾਂ ਜੀ ਤੁਹਾਡਾ?
ਗੁਰਲਾਲ ਸਿੰਘ।
ਗੁਰਲਾਲ ਸਿੰਘ ਜੀ, ਕਿਸ ਤਰ੍ਹਾਂ ਆਲੂ ਦੀ ਖੇਤੀ ਕਿੰਨੀ ਲਗਾਈ ਹੋਈ ਤੇ ਕੀ ਖਤਰਾ ਵਾ?
ਪੰਤਾਲੀ ਕਿੱਲੇ ਲਾਏ ਮਹਾਰਾਜ।
ਹੂੰ।
ਤੇ ਇਹ ਆ ਵੀ ਕ- ਕੋਰੇ ਦਾ ਹੀ ਆ ਨੁਕਸਾਨ ਜ਼ਿਆਦਾ, ਹੋਰ ਤੇ ਇਹਨੂੰ ਵੀ ਬਾਰਿਸ਼ ਵੀ ਘੱਟ ਹੋਵੇ ਤੇ ਕੋਈ ਗੱਲ ਨਹੀਂ ਜੀ, ਜ਼ਿਆਦੀ ਬਾਰਿਸ਼ ਹੋਏਗੀ ਤੇ ਫੇਰ ਇਹਨੇ ਨੁਕਸਾਨ ਇਹਦਾ।
ਕੀ ਇਹ ਗਲ ਆਲੂ ਗਲ ਸਕਦਾ ਵਾ?
ਹਾਂਜੀ, ਕਰ ਸਕਦਾ।
ਤੇ ਕਿਸ ਤਰ੍ਹਾਂ ਪੁਟਾਈ ਫਿਰ ਕਿਸ ਤਰ੍ਹਾਂ ਹੋ ਸਕਦੀ? ਹੱਥਾਂ ਨਾਲ ਕਰਦੇ, ਮਸ਼ੀਨਾਂ ਨਾਲ ਕਰਦੇ ਜੋ, ਤੇ ਕਿਸ ਤਰ੍ਹਾਂ ਹੋਏਗੀ?
ਨਹੀਂ, ਜੇ ਤੇ ਬੱਤਰ ਫਿਰ ਤੇ ਮਸ਼ੀਨਾਂ ਹੋ ਜਾਏਗੀ, ਤੇ ਜੇ ਪਾਣੀ ਹੋਊਗਾ ਫਿਰ ਤੇ ਤੁਹਾਨੂੰ ਪਤਾ ਖਰਾਬ ਹੀ ਹੋਣਾ।
ਖਰਾਬ ਹੋ ਜਾਂਦਾ ਤੇ ਖਤਰਾ ਵਾ।
ਹਾਂਜੀ, ਖਤਰਾ ਵਾ ਜੀ।
ਅ, ਬਿਲਕੁਲ ਜੀ, ਇਹ ਕਿਸਾਨ ਨੇ ਜੋ ਦੱਸ ਰਹੇ ਨੇ ਕਿ ਆਲੂ ਦੀ ਜਿਹੜੀ ਫਸਲ ਵਾ ਅਗਰ ਜ਼ਿਆਦਾ ਬਾਰਿਸ਼ ਹੋਏਗੀ ਤਾਂ ਇਹ ਗਲ ਜਾਏਗਾ, ਕੋਰਾ ਪਵੇਗਾ ਤੇ ਤਾਂ ਵੀ ਨੁਕਸਾਨ ਹੈ। ਜੇ ਅਗਰ ਬਾਰਿਸ਼ ਤੇ ਕੋਰੇ ਦੀ ਗੱਲ ਕੀਤੀ ਤੇ ਫਾਇਦਾ ਜਿਹੜਾ ਹੈਗਾ ਸਿਰਫ ਤਾਂ ਸਿਰਫ ਇੱਕ ਕਣਕ ਦੀ ਫਸਲ ਨੂੰ ਹੀ ਫਾਇਦਾ ਹੈ, ਬਾਕੀ ਹੋਰ ਕਿਸੇ ਚੀਜ਼ ਦਾ ਕੋਈ ਫਾਇਦਾ ਨਹੀਂ। Cameraman person Vijay Kumar, India.